तो थैंक यू वेरी मच फॉर ऑन सच अ शॉर्ट नोटिस आज बेसिकली uh, एक मुहिम शुरू की प्लान किया खिलाफ पंजाब सरकार की जड़ी मुहिम चल रही है या जड़ी पंजाब पुलिस ने चुकिया हुआ आज भी कि ड्रग्स न ਆਪਣੇ ਨੌਜਵਾਨ ਬੱਚੇ ਨੂੰ ਬਚਾਣਾ ਹੈਗਾ ਇਹਦੇ ਦੀ ਲਗਾਤਾਰ ਰਿਫਰਡ ਕੀਤੇ ਜਾ ਰਹੇ ਨੇ ਐਂਡ ਅਨਪ੍ਰੈਸੀਡੈਂਟਡ ਸਕਸੈਸ ਸਾਨੂੰ ਮਿਲੀ ਹੈਗੀ ਪਿਛਲੇ ਸਾਲ ਵੀ ਇਸ ਸਾਲ ਵੀ ਲਗਾਤਾਰ ਰਿਕਵਰੀਜ਼ ਹੋ ਰਹੀਆਂ ਨੇ ਤੇ ਅੱਜ ਉਸੇ ਆਪਰੇਸ਼ਨ ਦੇ ਸਿਲਸਿਲੇ ਚ ਅੱਜ ਤਰਨ ਜਿਹੜਾ ਅੰਮ੍ਰਿਤਸਰ ਰੂਰਲ ਹੈ ਉਹਦੇ 6 ਸਬਡਿਵੀਜ਼ਨ ਵਿੱਚ 8 ਪੁਲਿਸ ਸਟੇਸ਼ਨਾਂ ਵਿੱਚ ਜਿਹੜੇ ਹੌਟ ਸਕਵਰਾਂ ਪਾਈਡੈਂਟੀਫਾਈ ਕੀਤੇ ਸਿਗੇ ਜਿੱਥੇ ਸਾਨੂੰ ਇਤਲਾ ਸੀਗੀ ਕਿ ਇੱਥੇ ਡਰੱਗਸ ਦੇ ਹੋਣ ਦੇ ਇਮਕਾਨਾਤ ਨੇ ਜਾਂ ਉਥੋਂ ਬੰਦਸੀ ਹੋ ਰਹੀ ਹੈ ਜਾਂ ਉਸ ਏਰੀਆ 'ਚ ਸਾਨੂੰ ਇਨਫੋਰਮੇਸ਼ਨ ਸੀਗੀ ਸਾਡੇ ਮੁਖਬਰਾਂ ਰਾਈ ਕਿ ਉੱਥੇ ਰੇਡ ਕੀਤੀ ਗਈ तकरीबन 500 ਤੋਂ ਵੱਧ ਮੁਲਾਜ਼ਮੇ ਦੇ ਵਿੱਚ ਇਨਵੋਲ ਰਹੇ ਇਹਦੇ ਵਿੱਚ 8 ਡੀਐਸਪੀ ਤੇ ਦੋ ਐਸਪੀ ਲੈਵਲ ਦੇ ਅਫਸਰ इवन ਐਸਐਸਪੀ ਸਾਹਿਬ ਹਿਮਸੈਲਫ ਜੰਡਿਆਲਾ ਸਬਡਿਵੀਜ਼ਨ 'ਚ ਤੇ ਉਹਨਾਂ ਦੇ ਨਾਲ ਐਸਪੀ ਹੈੱਡਕੁਆਰਟਰ ਵਗੈਰਾ ਵੀ ਗਏ ਸੀਗੇ ਬੇਸਿਕਲੀ ਇਹ ਜਿਹੜਾ ਆਪਰੇਸ਼ਨ ਹੈ ਇਹ ਮਲਟੀ ਡਾਈਮੈਨਸ਼ਨਲ ਹੈਗਾ ਇੱਕ ਪਾਸੇ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਪਲਾਈ ਲਾਈਨ ਹੈਗੀ ਉਹਨੂੰ ਕੱਟ ਕਰੀਏ ਜਿਹੜੇ ਤਸਕਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਜਿਦਾਂ ਪਿਛਲੇ ਦਿਨ ਤੁਸੀਂ ਦੇਖਿਆ ਵੀ ਹੈਗਾ ਕਿ ਲਗਾਤਾਰੀ ਕਾਰਵਾਈ ਚੱਲ ਰਹੀ ਹੈ ਪੂਰੇ ਪੰਜਾਬ 'ਚ ਤੇ ਉਦੋਂ ਅਲਾਵਾ ਲੋਕਾਂ ਨੂੰ ਐਜੂਕੇਟ ਕਰਨ ਲਈ ਸੰਪਰਕ ਪ੍ਰੋਗਰਾਮ ਕੀਤੇ ਜਾਣਗੇ ਜਿਹੜੇ ਜਿਹੜੇ ਖਾਸ ਤੌਰ ਤੇ ਡਿਮਾਂਡ ਲਾਈਨ ਨੂੰ ਕੰਟਰੋਲ ਕਰਨ ਲਈ ਵੀ ਆਪਾਂ ਪਲਾਨ ਬਣਾਇਆ ਹੋਇਆ ਇਹਦੇ ਵਿੱਚ ਲੋਕਾਂ ਨੂੰ ਐਜੂਕੇਟ ਕਰਨਾ ਲੋਕਾਂ ਦੇ ਨਾਲ ਜੁੜਨਾ ਜਿਹੜੇ ਪਹਿਲਾਂ ਦੇ ਪ੍ਰੋਗਰਾਮ ਚੱਲ ਰਹੇ ਨੇ ਨਸ਼ੇ ਦੇ ਖਿਲਾਫ ਉਹਦੇ ਵਿੱਚ ਇਨਵੋਲਵ ਹੋਣਾ ਤੇ ਨਵੇਂ ਸਿਰੇ ਨਾਲ ਇੱਕ ਵਾਰੀ ਲੋਕਾਂ ਨੂੰ ਜਾਗਰੂਕ ਕਰਨ ਦੀ ਮੁਹਿੰਮ ਆਪਾਂ ਚੱਕੀ ਹੈਗੀ 1 ਮਹੀਨੇ ਦਾ ਆਪਾਂ ਸਾਡਾ ਇਹ ਪਲਾਨ ਹੋਊਗਾ ਦਿਨ ਉਹ ਤੋਂ ਬਾਅਦ ਫਿਰ ਆਪਾਂ ਇੱਕ ਬੜੀ ਡਿਸਾਈਡ ਕਰਾਂਗੇ ਦੇਖਾਂਗੇ ਆਊਟਕਮ ਕੀ ਰਿਹਾ ਹੈਗਾ ਐਂਡ ਵੀਲ ਫਾਲੋ ਇਟ ਅਪ accordingly, so this is uh, the scene. Uh, anything if you सो दिस इज दिन रिकवरी हो रही है ने पर राइट नाउ आई कैनोट डिसक्लोज द इनफॉर्मेशन बिकॉज लीगली जीडी डिमांड है वो पूरी करके एफ आई आर दर्ज करके to आफ्टर वी वु इसमें क्या कुछ अभी हमने रिकवर किया है पर कामयाबी मिली है बहुत अच्छी कामयाबी मिली है और शाम तक ये इनफॉर्मेन भी रिकवरी की जो है वो आपके साथ शेयर कर लिया जाएगी हर एक तरह की कार्रवाई की जाएगी जिथे नशा के तस्करा हौसला शिकनी करा आप हौसले तोड़ा एक बारी लोग जो समझते हो गलत तरीके पैसे कमा के अपने लिए संपदा कट्ठी कर सकते ने उन्होंने सारे मैसेज हैगा ਕਿ ਆਪਾਂ ਉਹ ਨਹੀਂ ਹੋਣ ਦਵਾਗੇ ਅਜਨਾਲਾ ਲੋਪਕੇ ਬਾਰਡਰ ਏਰੀਆ ਵਾ ਡਰੋਨ ਦੀ ਮੂਵਮੈਂਟ ਅਕਸਰ ਉੱਥੇ ਹੁੰਦੀ ਹੈ ਜਿਹੜਾ ਅੱਜ ਇੱਕ ਆਪਰੇਸ਼ਨ ਚ ਲਾਇਆ ਗਿਆ ਉਸ ਦੇ ਵਿੱਚ ਕੋਈ ਇਸ਼ੂ ਲੈ ਕੇ ਕਾਮਯਾਬੀ ਮਿਲੀ ਹੈ ਕਿਉਂਕਿ ਡਰੋਨ ਮੂਵਮੈਂਟ ਦੇ ਨਾਲ ਹੈਵਿੰਗ ਇਨਵੋਲਵ ਸਾਰੀ ਤਸਕਰੀ ਦੇਖੋ ਡਰੋਨ ਮੂਵਮੈਂਟ ਜਿਹੜਾ ਹੈਗਾ ਉਹਦੇ ਨਾਲ ਤਸਕਰੀ ਹੋ ਰਹੀ ਹੈ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਸਾਡੀ ਤੇ ਬੀਐਸਐਫ ਦੀ ਲਗਾਤਾਰ ਤਾਲਮੇਲ ਨਾਲ ਵੀ ਸਾਰੀ ਕਵਾਇਦ ਚੱਲ ਰਹੀ ਹੈਗੀ ਲਗਾਤਾਰ ਰਿਕਵਰੀ ਵੀ ਕੀਤੀ ਜਾ ਰਹੀ ਹੈਗੀ ਸਾਡੇ ਵੱਲੋਂ ਵੀ ਹੌਟ 스ਪੌਟ ਆਇਡੈਂਟੀਫਾਈਡ ਹੈਗੇ ਨੇ ਤੇ ਡਰੋਨ ਦੀ ਮੂਵਮੈਂਟ ਤੇ ਨਿਗਾਹ ਵੀ ਰੱਖੀ ਜਾਂਦੀ ਹੈਗੀ ਇਹ ਜਿਹੜਾ ਅੱਜ ਦਾ ਹੈਗਾ ਉੱਚੇ ਦਿਨ ਵੇਲੇ ਡਰੋਨ ਮੂਵਮੈਂਟ ਅਵੋਇਡ ਕਰਦੇ ਨੇ ਉਹ ਤੇ ਇਸ ਕਰਕੇ ਡਰੋਨ ਨਾਲ ਸੰਬੰਧਿਤ ਇਸ ਵੇਲੇ ਕੋਈ ਗੱਲ ਨਹੀਂ ਹੈਗੀ ਪਰ ਡਰੋਨ ਸਾਡੀ ਆਪਣੀ ਪ੍ਰਾਇੋਰਟੀ ਵਿੱਚ ਹੈਗਾ ਕਿ ਜਦੋਂ ਵੀ ਡਰੋਨ ਦੀ ਜਿਹੜੀ ਐਕਟੀਵਿਟੀਆਂ ਹੈਗੀਆਂ ਉਹ ਕਿਹੜੇ ਕਿਹੜੇ ਏਰੀਆ ਚ ਹੋ ਰਹੀਆਂ ਨੇ ਉਹ ਤਸਕਰਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਜਗ੍ਹਾ ਆਈਡੈਂਟੀਫਾਈ ਕੀਤੀ ਜਾਵੇ ਤੇ ਉਹਦੇ ਨਾਲ ਲੱਗੇ ਜਿਹੜੇ ਏਰੀਆਸ ਹੈਗੇ ਉਹਨੂੰ ਸਰਵੇਲੈਂਸ 'ਤੇ ਰੱਖਿਆ ਜਾਵੇ ਇਹ ਸਾਡੇ ਵੱਲੋਂ ਅਫਰਟ ਕੀਤਾ ਜਾ ਰਿਹਾ ਹੈ ਸਰ ਸਵਾਲ ਤੇ ਹੀ ਇਸ ਨੇ ਸਪਲਾਈ ਚੇਨ ਹੀ ਕਹਿੰਦੇ ਤੋੜਾਂਗੇ ਪਰ ਡਰੋਨ ਦੀ ਲਗਾਤਾਰ ਮੂਵਮੈਂਟ ਕਰਕੇ ਸਪਲਾਈ ਚੇਨ ਹੀ ਬੁਟਕਾਰੇ ਕੀ ਕਰੀਏ ਹਰ ਤੋਂ ਲਗਾਤਾਰ ਡਰੋਨ ਆ ਰਹੇ ਆਬ ਮੈਂ ਕੋਈ ਚਿੰਤਾ ਨਹੀਂ ਨਕਾਇਦ ਵਾਂ ਜਿਹੜਾ ਕੰਟਰੋਵਰਸ਼ੀਅਲ ਹੋ ਜਾਏ ਠੀਕ ਹੈ ਕੁਸੀਂ ਤੇ ਜਾਣਦੇ ਹੋਗੇ ਇਹ ਦੁਸ਼ਮਨ ਦੇਸ਼ ਦੀ ਦੇਖੋ ਸਾਜ਼ਿਸ਼ ਹੈਗੀ ਸਾਨੂੰ ਜਿਹੜਾ ਡੀਸਟੇਬਲ ਕਰਨ ਲਈ ਇਹਦੇ ਲਈ ਹੀ ਆਪਾਂ ਕੋਸ਼ਿਸ਼ ਕਰ ਰਹੇ ਹੈਗੇ ਕਿ ਵੀ ਜਿਹੜੀ ਸਰਹੱਦ ਪਾਰ ਤੋਂ ਇਹ ਨਸ਼ੇ ਦਾ ਕਾਰੋਬਾਰ ਹੋ ਰਿਹਾ ਹੈਗਾ ਤਾਂ ਹੀ ਸਾਡੇ ਵੱਲੋਂ ਸਾਡੀ ਸਰਕਾਰਾਂ ਨੇ ਵੀ ਬਹੁਤ ਸਖਤ ਰਵਈਆ ਅਪਣਾਇਆ ਹੋਇਆ ਹੈਗਾ ਸਰਹੱਦ ਪਾਰ ਦੇ ਦੇਸ਼ ਨਾਲ ਕਿ ਜਿਸ ਤਰੀਕੇ ਨਾਲ ਉਹਦੀ ਐਕਟੀਵਿਟੀ ਹੈਗੀ ਸਮਾਜ ਨੂੰ ਖਰਾਬ ਕਰਨ ਦੀ ਅਪਾ ਉਹਦੇ ਵੇਲੇ ਉਹਦੇ ਵਿੱਚ ਜਿਹੜਾ ਹੈਗਾ ਉਹ ਸ਼ਕਤੀ ਨਾਲ ਆਪਣਾ ਰਵਈਆ ਸਾਡਾ ਸ਼ਕਤੀ ਵਾਲਾ ਹੋਵੇ ਤੇ ਕਿਸੇ ਵੀ ਤਰੀਕੇ ਨਾਲ ਅਪਾ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਇਹਦੇ ਵਿੱਚ ਸਾਡੀ ਗੱਲਾਂ ਵੀ ਹੈਗੀਆਂ ਕਿ ਅਪਾ ਆਪਣੇ ਜਿਹੜੇ ਲੋਕੀ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਦੁਸ਼ਮਨ ਦੇਸ਼ ਦੀ ਇਹ ਸਾਜ਼ਿਸ਼ ਹੈ ਤੁਸੀਂ ਇਹਦੇ ਵਿੱਚ ਨਾ ਆਓ ਇਹ ਗੱਲਾਂ ਜਿਹੜੀਆਂ ਨੇ ਇਹ ਦੇਸ਼ ਨੂੰ ਡਿਸਟੇਬਲ ਕਰਦੀਆਂ ਨੇ ਨਸ਼ੇ ਦਾ ਕਾਰੋਬਾਰ ਜਿਹੜਾ ਹੈਗਾ ਉਹ ਦੇਸ਼ ਨੂੰ ਤਬਾਹ ਕਰ ਸਕਦਾ ਹੈਗਾ ਇਸ ਕਰਕੇ ਦੁਸ਼ਮਨ ਦੀ ਜਿਹੜੀ ਇਹ ਸਾਜ਼ਿਸ਼ ਹੈ ਉਦੇਵ ਸ਼ਾਮਿਲ ਹੋਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ ਇਹ ਸਾਰੀ ਅਪੀਲ ਹੈਗੀ ਕਿਉਂਕਿ ਜਿਹੜੇ ਵੀ ਕ੍ਰਿਮਿਨਲ ਨੇ ਉਹ ਵੀ ਦੇਸ਼ਵਾਸੀ ਤੇ ਹੈਗੇ ਨੇ ਦੇਸ਼ ਭਗਤ ਬਕੀ ਦਾ ਸੰਦੇਸ਼ ਉਹਨੂੰ ਜ਼ਰੂਰ ਦੇਣਾ ਚਾਹੁੰਦਾ ਮੈਂ ਕਿ ਉਹ ਕਾਰੋਬਾਰ ਨਾ ਕਰੋ ਜਿਹਦੇ ਨਾਲ ਦੇਸ਼ ਦੀ ਸਟੇਬਲ ਹੁੰਦਾ ਹੋਵੇ ਤੇ ਨਾਲ ਹੀ ਸਾਡੇ ਵੱਲੋਂ ਇਹ ਪਰਣ ਹੈਗਾ ਕਿ ਜਿਹੜਾ ਵੀ ਕੋਈ ਬੰਦਾ ਦੇਸ਼ ਦੇ ਫਰਦ ਇੱਕ ਕਾਰਵਾਈ ਕਰੂਗਾ ਉਹਨੂੰ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਣਾ ਹੈਗਾ ਇਹਦੀ ਸਾਡੀ ਜਿਹੜੀ ਸਰਗਰਮੀ ਹੈਗੀ ਉਹ ਚੱਲਦੀ ਰਹੇਗੀ ਸਰਕਾਰੀ ਜਿਹੜੇ ਪਿੰਡ ਵਾਸੀ ਨੇ ਸਰਲਾ ਕਰਨ ਵਾਸਤੇ ਨਸ਼ਾ ਅਸਕਰ ਨੂੰ ਸਰ ਪ੍ਰਮਾਨ ਚਾਹੁੰਦੇ ਨੇ ਔਰ ਪੁਲਿਸ ਨਸ਼ਾ ਤੇ ਡਰਦੇ ਵਾਲੇ ਪੁਲਿਸ ਤੱਕ ਪਹੁੰਚ ਨਹੀਂ ਦੇਖੋ ਸੰਪਰਕ ਪ੍ਰੋਗਰਾਮ ਸਾਡਾ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਜਿਹੜੀ ਹੈਗੀ ਉਹ ਮਲਟੀਫੈਸਟ ਹੈਗੀ ਸਾਡੀ ਇਸ ਵਾਰੀ ਅਪਰੋਚ ਆਪਾਂ ਲੋਕਾਕੋਲ ਵੀ ਜਾਵਾਂਗੇ ਸੰਪਰਕ ਕਰਾਂਗੇ ਪ੍ਰੋਗਰਾਮ ਬਣਾਵਾਂਗੇ ਈਵਨ ਬੱਚਿਆਂ ਦੀ ਜਿਹੜੀ ਖਾਸ ਤੌਰ ਤੇ ਤਰਬੀਅਤ ਕਰਨੀ ਹੈਗੀ ਉਹਨਾਂ ਦੇ ਸੌਫਟਵੇਅਰ ਤੇ ਲਿਖਣਾ ਹੈਗਾ ਕਿ ਨਸ਼ੇ ਦੇ ਖਿਲਾਫ ਰਹਿਣ ਬੱਚੇ ਦੀ ਵੀ এডੂਕੇਸ਼ਨ ਵਿੱਚ ਸ਼ਾਮਿਲ ਕਰਨ ਲਈ ਆਉਣ ਤੋਂ ਪਹਿਲਾਂ ਵੀ ਆਪਾਂ ਇਹ ਸਟਰੈਟਜੀ ਬਣਾ ਰਹੇ ਸੀਗੇ ਕਿ ਜਿੰਨੇ ਵੀ ਸਕੂਲ ਹੈਗੇ ਉਹਦੇ ਟੀਚਰਸ ਦਾ ਸਹਿਯੋਗ ਲਿਆ ਜਾਵੇ ਉਹ ਸਾਰੇ ਟੀਚਰਸ ਨਾਲ ਮੀਟਿੰਗ ਕਰਕੇ ਉਹਨੂੰ ਦੱਸਿਆ ਜਾਵੇ ਕਿਉਂਕਿ ਜਦੋਂ ਇੱਕ ਬੜੀ ਟੀਚਰ ਦੱਸ ਦਿੰਦਾ ਹੈਗਾ ਬੱਚੇ ਛੋਟੇ ਆਪਣੇ ਟੀਚਰਸ ਨੂੰ ਪਿਆਰ ਕਰਦੇ ਨੇ ਉਹਨਾਂ ਦੀ ਗੱਲਾਂ ਜਿਹੜੀਆਂ ਦੱਸੀਆਂ ਗਈਆਂ ਹੁਣ ਉਹਨੂੰ ਮੰਨਦੇ ਨੇ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੇ ਸੌਫਟਵੇਅਰ ਤੇ ਇਹ ਲਿਖੀਏ ਕਿ ਭਈ ਨਸ਼ਾ ਪੈੜੀ ਚੀਜ਼ ਹੈਗੀ ਉਹਨਾਂ ਦੇ ਵਿੱਚ ਇਹ ਫਖਰ ਪੈਦਾ ਕਰੀਏ ਕਿ ਉਹ ਨਸ਼ੇ ਤੋਂ ਦੂਰ ਹੈਗੇ ਨੇ ਆਜ ਮਹਮ ਵੀ ਸਾਡੀ ਜਿਹੜੀ ਹੈਗੀ ਇਹ ਦੂਰਦਰਸ਼ੀ ਇੱਕ ਲੰਬੀ ਯੋਜਨਾ ਦਾ ਹਿੱਸਾ ਹੈਗੀ ਤਾਂ ਕਿ ਆਪਾਂ ਆਜ ਦੇ ਸਮਾਜ ਚ ਜਿਹੜੀ ਪੀੜ੍ਹੀ ਆਉਣ ਵਾਲੇ ਸਮਾਜ ਦੀ ਜਿਹਨ ਜ਼ਿੰਮੇਵਾਰੀ ਸਮਾਜ ਦੀ ਚੱਕਣੀ ਹੈਗੀ ਉਹਨੂੰ ਵੀ ਇਸ ਗੱਲ ਲਈ ਤਿਆਰ ਕੀਤਾ ਜਾਵੇ ਕਿ ਉਹ ਨਸ਼ੇ ਤੋਂ ਦੂਰ ਰਹੇ ਸਰ ਜਿਵੇਂ ਕਿ ਜਾਗਰੂਕ ਮਹਿੰਗ ਸ਼ੁਰੂ ਕਰੀਏ ਤਾਂ ਉਸ ਵਿੱਚ ਕੋਈ ਨੁੱਕੜ ਨਾਟਕ ਕੋਈ ਪਲੇਸ ਐਕਟ ਜਿਹੜੇ ਕਿ ਬੱਚਿਆਂ ਦੇ ਦਿਮਾਗ ਤੇ ਛਾਪ ਜਾਂਦੇ ਆ ਉਹ ਬਾਬਾ ਹੈਲਪ ਕਰਦੇ ਦੇਖੋ ਮੈਂ ਤੇ ਕਰਦਾ ਰਿਹਾ ਹੈਗਾ ਸਾਰੇ ਜਾਣਦੇ ਨੇ ਜਿਹੜੇ ਮੇਰੇ ਨਾਲ ਬੀਐਸਐਫ ਚ ਜੁੜੇ ਰਹੇ ਹੈਗੇ ਕਿ ਬਾਰਡਰ ਚ ਹਰ ਇੱਕ ਜ਼ਿਲ੍ਹੇ گاؤں ਚ ਜਾ ਕੇ ਹਰ ਇੱਕ ਪਿੰਡ ਸੇ ਜਾ ਕਰਕੇ ਆਪਾਂ ਨੁੱਕੜ ਨਾਟਕ ਵੀ ਕੀਤੇ ਉਹ ਆਪਾਂ ਬਹੁਤ ਸਾਰੇ ਪ੍ਰੋਗਰਾਮ ਕੀਤੇ ਸੀਗੇ ਥਿਸ ਇਜ਼ ਅ ਵੈਰੀ ਗੁੱਡ ਅਪਰੋਚ ਐਂਡ ਵੈਰੀ ਗੁੱਡ ਆਈਡੀਆ ਬਿਕਾਜ਼ ਜਿਹੜਾ ਐਜੂਕੇਸ਼ਨ ਹੈਗੀ ਕਿਸੇ ਦੀ ਉਹ ਜੇ ਅਗਰ ਰਿਕਰੀਏਸ਼ਨ ਨਾਲ ਜੁੜ ਜਾਏ ਤਾਂ ਉਹਦਾ ਇੰਪੈਕਟ ਵੱਧ ਜਾਂਦਾ ਹੈਗਾ ਵੀਲ ਡੈਫੀਨਿਟਲੀ ਥਿੰਕ ਅਬਾਊਟ ਇਟ ਕਿ ਜਿਹੜੇ ਗਰੁੱਪ ਹੈਗੇ ਨੇ ਨਾਟਕ ਗਰੁੱਪ ਜਿਹੜੇ ਹੈਗੇ ਨੇ ਉਹਨੂੰ ਇਨਵੋਲਵ ਕੀਤਾ ਜਾਵੇ ਜਿਹੜੇ ਨੁੱਕੜ ਨਾਟਕ ਨੇ ਇਹਦਾ ਬੜਾ ਵਾ ਜਿਹੜੇ ਖਾਸ ਤੋ ਸੇ ਅੰਮ੍ਰਿਤਸਰ ਬਹੁਤ ਇਸ ਮਾਮਲੇ ਚ ਰਿਚ ਹੈਗਾ ਨਾਟਕ ਦੀ ਜਿਹੜੀ ਪਰੰਪਰਾ ਹੈਗੀ ਥੀਏਟਰ ਦੇ ਜਿਹੜੇ ਆਰਟਿਸਟ ਨੇ ਬਾਕੀ ਹੋਰ ਦੂਜੇ ਆਰਟਿਸਟ ਇਥੇ ਬਹੁਤ ਵੱਡੀ ਤਾਇਗਾ ਚ ਤੇ ਬਹੁਤ ਕੁਆਲਿਟੀ ਦੇ ਕਲਾਕਾਰ ਹੈਗੇ ਨੇ ਉਹਨਾਂ ਨੂੰ ਵੀ ਜ਼ਰੂਰ ਇਹਦੇ ਵਿੱਚ ਸ਼ਾਮਿਲ ਕੀਤਾ ਜਾਵੇ ਸਾਡਾ ਵੀ ਗਰੁੱਪ ਆਇਆ ਇਸੇ ਕਰਕੇ ਜ਼ਰੂਰ ਕਰੋ ਪਲੀਜ਼ ਤੁਸੀਂ ਸਾਡੇ ਨਾਲ ਹੱਥ ਜੁਆਇਨ ਕਰੋ ਐਸਐਸਪੀ ਸਾਹਿਬ ਨਾਲ ਮਿਲੋ ਥਿਸ ਇਜ਼ ਵੈਰੀ ਗੁੱਡ ਹਰ ਇੱਕ ਸਮੱਸਿਆ ਹਰ ਇੱਕ ਦੀ ਹੈ ਨਾ ਇਹ ਸਮਾਜ ਦੀ ਸਮੱਸਿਆ ਹੈ ਕਿ ਜਿਹਨੂੰ ਇਕੱਲੀ ਪੁਲਿਸ ਦੇ ਕੰਦੇ ਰੱਖ ਕੇ ਤੁਸੀਂ ਨਹੀਂ ਕਾਮਯਾਬ ਹੋ ਸਕਦੇ ਇਹ ਸਾਰੇ ਨੂੰ ਹੋਲਿਸਟਿਕਲੀ ਇਹਦੇ ਵਿੱਚ ਕੰਮ ਕਰਨਾ ਪੈਣਾ ਜਿਹੜਾ ਕੰਮ ਪੁਲਿਸ ਦਾ ਹੈਗਾ ਸਪਲਾਈ ਲੇਨ ਚੇਨ ਨੂੰ ਤੋੜਨ ਲਈ ਉਹ ਤੋਂ ਅਲਾਵਾ ਸੰਪਰਕ ਕਰਨ ਦਾ ਉਹ ਤੋਂ ਅਲਾਵਾ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦਾ ਉਹ ਪੁਲਿਸ ਕਰ ਰਹੀ ਹੈ ਪਰ ਡਿਮਾਂਡ ਲਾਈਨ ਜਿਹੜੀ ਹੈਗੀ ਉਹਦੇ ਵਿੱਚ ਸਾਨੂੰ ਸਹਿਯੋਗ ਚਾਹੀਦਾ ਹੈਗਾ ਨਾਗਰਿਕਾਂ ਦਾ ਪੂਰੇ ਸਮਾਜ ਦਾ ਤਾਂ ਕਿ ਆਪਾਂ ਰਲ ਮਿਲ ਕੇ ਇਸ ਬੁਰਾਈ ਨੂੰ ਜੜੋਂ ਵੱਢ ਸਕੀਏ ਸਰ ਫੈਂਸਿੰਗ ਦੇ ਲੱਗਦੇ ਤੇ ਚਿੜੀ ਨਹੀਂ ਫੜ ਸਕਦੀ ਪਰ ਉਹਦੇ ਬਾਅਦ ਨੂੰ ਡਰੋਨ ਦੇ ਰਾਹੀਂ ਤਸਕਰੀ ਹੋ ਰਹੀ ਹੈ ਚਿੜੀ ਤਾਂ ਉੱਪਰ ਚਲੇ ਜਾਂਦੇ ਨੇ ਡਰੋਨ 2 ਕਿਲੋਮੀਟਰ ਬਾਅਦ ਕਰਕੇ ਅੰਮ੍ਰਿਤਸਰ ਵਿੱਚ ਆ ਜਾਂਦੀ ਹੈ heroin ਤੇ ਸਾਡੀਆਂ ਸਕਿਉਰਿਟੀ ਫੋਰਸਿਸ ਕਿੱਥੇ ਨੇ ਕੀ ਕੰਮ ਕਰਦੀਆਂ ਸਰ ਹੁਣ ਦੱਸੋ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦਾ ਸਾਡੀ ਸਿਕਿਉਰਟੀ ਕੋ ਜ਼ਮੀਨ ਤੇ ਕਿ ਆਸਮਾਨ ਤੇ ਦੱਸੋ ਡਰੋਨ ਪਰ ਸਾਡੇ ਨਾ ਆਉਂਦਾ ਡਰੋਨ ਨਹੀਂ ਨਹੀਂ ਇਦਾਂ ਨਹੀਂ ਗਾ ਡਰੋਨ ਬਹੁਤ ਸਾਰੇ ਜਿਹੜੇ ਡਰੋਨ ਵੀ ਰਿਕਵਰ ਕਰਦੀਆਂ ਨੇ ਮੇਰੀ ਗੱਲ ਸੁਣੋ ਡਰੋਨ ਬਹੁਤ ਐਡਵਾਂਸ ਹੋ ਗਏ ਨੇ ਤੁਸੀਂ ਦੁਸ਼ਮਨ ਨੂੰ ਇੰਨਾ ਕਮਜ਼ੋਰ ਨਾ ਸਮਝੋ देयर ਆ ਡਰੋਨਸ ਜਿਹੜੇ ਬਹੁਤ ਹਾਈ ਕੈਪੈਸਿਟੀ ਤੇ ਬਹੁਤ ਹਾਈ ਲੈਵਲ ਤੇ ਜਾ ਕਰਕੇ ਵੀ ਡ੍ਰੌਪ ਕਰ ਦਿੰਦੇ ਨੇ ਇਦਾਂ ਦੀ ਗੱਲਾਂ ਵੀ ਹੋ ਜਾਂਦੀਆਂ ਨੇ ਇਹ ਤਾਂ ਦਿਖੂ ਲਗਾਤਾਰ ਸਤਤ ਜੰਗ ਹੈਗੀ ਜਿਹੜੀ ਲਗਾਤਾਰ ਚਲਦੀ ਰਹਣੀ ਹੈਗੀ ਇੱਕ ਖੈਰ ਵਰ ਸਰਦੀ ਜੰਗ ਹੈਗੀ ਜਦੇ ਵਿੱਚ ਆਪਾਂ ਖੈਰ ਵਾਲੇ ਪਾਸੇ ਹੈਗੇ ਹੁਣ ਕੋਸ਼ਿਸ਼ ਕਰ ਰਹੇ ਹੈਗੇ ਕਿ ਜਿਹੜੇ ਇਹ ਸ਼ਰਪਸੰਦ ਹੈਗੇ ਜਿਹੜੇ ਸਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਇਹਨਾਂ ਤੇ ਕਾਬੂ ਪਾਈਏ ਡਰੋਨ ਇਜ਼ ਅ 빅 ਚੈਲੰਜ ਫਾਰ ਅਸੇ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਕਿ ਡਰੋਨ ਇੱਕ ਬੜਾ ਚੈਲੰਜ ਹੈ ਇਸ ਚੈਲੰਜ ਤੋਂ ਨਿਪਟਣ ਲਈ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਰਕਾਰੀ ਏਜੰਸੀਜ਼ ਵੀ ਇਹਦੇ ਵਿੱਚ ਕੰਮ ਕਰ ਰਹੀਆਂ ਨੇ ਕਿ ਕੋਈ ਇਦਾਂ ਦਾ ਮੈਕੈਨਿਜ਼ਮ ਬਣਾਇਆ ਜਾਵੇ ਜਿਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਡਿਵੈਲਪ ਹੋਵੇ ਕਿ ਡਰੋਨ ਜਿਹੜਾ ਹੈਗਾ ਉਹ ਸਾਡੀ ਸਰਹੱਦ ਨੂੰ ਪਾਰ ਨਾ ਕਰ ਸਕੇ ਐਂਡ ਵੀ ਕੈਨ ਹੈਵ ਅ ਸਾਇੰਟੀਫਿਕ ਟੈਕਨੋਲੋਜੀਕਲ ਐਡਵਾਂਸਮੈਂਟ ਐਂਡ ਇਨਵੈਂਸ਼ਨ ਸਮ ਡੇ ਕਿ ਜਿਹਦੇ ਵਿੱਚ ਆਪਾਂ ਇਹਨੂੰ ਕੰਟਰੋਲ ਕਰ ਸਕੀਏ ਪਰ ਜਦੋਂ ਤੱਕ ਇਹ ਨਹੀਂ ਹੋ ਰਿਹਾ ਹੈਗਾ ਉਸ ਵੇਲੇ ਤੱਕ ਵੀ ਆਰ ਟ੍ਰਾਈਂਗ आवर ਲੈਵਲ ਬੈਸਟ कि ਜਿਹੜੇ ਆਸ-ਪਾਸ ਦੇ ਕੁਝ ਹੋਰ ਏਰੀਆ ਹੈਗੇ ਉਹਦੇ ਵਿੱਚ ਇਹਨੂੰ ਜਿਹੜਾ ਹੈਗਾ ਹੌਟ ਸਪੌਟ ਆਇਡੈਂਟੀਫਾਈ ਕਰਕੇ ਸਾਡੀ ਆਪਣੀ ਗਰਾਊਂਡ ਲੈਵਲ ਦੀ ਇੰਟੈਲੀਜੈਂਸ ਲੈ ਕਰਕੇ ਨਾਗਰੀਕਾਂ ਦਾ ਸਹਿਯੋਗ ਲੈ ਕਰਕੇ ਉਹਨਾਂ ਕੋਲ ਇਨਫੋਰਮੇਸ਼ਨ ਲੈ ਕਰਕੇ ਡਰੋਨ ਦੀ ਜਿਹੜੀ ਡਰਾਪਿੰਗ ਜਿੱਥੇ ਹੁੰਦੀ ਹੈ ਉਹਦੇ ਵਿੱਚ ਉਹਨਾਂ ਨੂੰ ਕੰਟਰੋਲ ਕੀਤਾ ਜਾਂਦਾ ਹੈ। ਥੈਂਕ ਯੂ।